ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਪਿਛਲੇ ਕੁਝ ਦਿਨ ਪਹਿਲਾਂ ਖਰੜ ਦੇ ਸਮਾਜ ਸੇਵੀ ਗੰਜੇ ਵੱਲੋਂ, ਜੋ ਕਿ ਹਰਜੀਤ ਗੰਜਾ ਇੱਕ ਸਮਾਜ ਸੇਵੀ ਹੈ ਅਤੇ ਅਕਸਰ ਮੁੱਦੇ ਚੱਕਦਾ ਰਹਿੰਦਾ ਹੈ, ਤੇ ਉਸਨੇ ਸ਼ਿਵਾਲਿਕ ਸਿਟੀ ਦਾ ਮੁੱਦਾ ਚੱਕਿਆ ਸੀ ਜਿਸ ਤੇ ਕਿ ਪਾਣੀ ਖੜਾ ਰਹਿੰਦਾ ਹੈ, ਤੇ ਅੱਜ ਉਸੀ ਏਰੀਏ ਦੇ ਵਿੱਚ ਇੱਕ ਨਿੱਜੀ ਸਕੂਲ ਦੀ ਬੱਸ ਫਸ ਗਈ, ਕਿਉਂਕਿ ਸਕੂਲ ਦੀ ਬੱਸ ਦੇ ਵਿੱਚ ਬੱਚੇ ਬੈਠੇ ਸਨ ਤਾਂ ਤਕਰੀਬਨ ਪੰਦਰਾਂ ਦੇ ਕਰੀਬ ਉਸ ਬੱਸ ਦੇ ਵਿੱਚ ਬੱਚੇ ਸੀ। ਜਦੋਂ ਉਹ ਕਿੱਚੜ ਦੇ ਵਿੱਚ ਫਸ ਗਈ ਤਾਂ ਇੱਕ ਵੱਡਾ ਹਾਦਸਾ ਟਲ ਗਿਆ, ਕਿਉਂਕਿ ਡਰਾਈਵਰ ਨੇ ਬੜੀ ਸੂਝ ਦੇ ਨਾਲ ਲੋਕਾਂ ਦੇ ਸਹਿਯੋਗ ਦੇ ਨਾਲ ਬੱਚਿਆਂ ਨੂੰ ਬਾਹਰ ਕੱਢਿਆ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਚਾਹੇ ਹਰਜੀਤ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਸੜਕਾਂ ਦਾ ਕੰਮ ਹੋਣਾ ਜ਼ਰੂਰੀ ਹੈ, ਲਾਜ਼ਮੀ ਹੈ, ਕਿਉਂਕਿ ਜੇਕਰ ਸੜਕਾਂ ਦਾ ਕੰਮ ਹੋਵੇਗਾ ਤੇ ਲੋਕ ਸੁਰੱਖਿਅਤ ਆਪਣੇ ਘਰਾਂ ਨੂੰ ਜਾਣਗੇ। ਆਖਰ ਇੱਕ ਵਿਅਕਤੀ ਜੋ ਲੋਕਾਂ ਦੇ ਲਈ ਲੜ ਰਿਹਾ ਹੈ, ਉਸ ਬਾਰੇ ਤੁਸੀਂ ਕੀ ਕਹੋਗੇ? ਕਮੈਂਟ ਕਰਕੇ ਵੀ ਆਪਣੇ ਅ, ਵਿਚਾਰ ਸਾਂਝੇ ਕਰਿਓ ਅਤੇ ਇਹ ਵੀ ਦੱਸਿਓ ਕਿ ਖਰੜ ਦੀ ਸੜਕਾਂ ਦੇ ਹਾਲਾਤ ਠੀਕ ਨੇ ਜਾਂ ਫਿਰ ਜੋ ਵੱਖ-ਵੱਖ ਸਮਾਜ ਸੇਵੀ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਆਮ ਆਦਮੀ ਪਾਰਟੀ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹ ਵੀ ਖਰੜ ਦੀਆਂ ਸੜਕਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?